ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਰਾਗ ਤਨਾਸਰੀ ਮਹੱਲਾ ਪਹਿਲਾ ਗਗਨ ਮੈ ਥਾਲ ਰਵ ਚੰਦ ਦੀਪਕ ਬਨੇ ਕਿਸੇ ਤਰ੍ਹਾਂ ਉਚਾਰਨ ਕਰਨਾ ਹੈ ਗਗਨ ਮੈ ਥਾਲ ਮੈ ਉਚਾਰਨ ਇਸ ਨੂੰ ਕਰਨਾ ਮੈ ਨਹੀਂ ਕਹਿਣਾ ਹੈ ਗਗਨ ਰੂਪ ਥਾਲ ਹੈ ਆਕਾਸ਼ ਰੂਪੀ ਥਾਲ ਹੈ ਤਾਰਿਕਾ ਮੰਡਲ ਜਨਕ ਮੋਤੀ धूप मल लो पवन चबरो करे ए पाठ धूप मल आन लो मल आन कट्ठा बोल देना लो अगे उच्चारण करना है यानी संबंधक पाठ करना है वखरा नहीं करना मल आन लो बोलना है मल आन लो नहीं कहना है धूप मल आन लो पवन चवरो करे ਧੂਪ ਮਲ ਆਣ ਲੋ ਪਵਨ ਚਵਰੋ ਕਰੇ ਸਗਲ ਬਨ ਰਾਏ ਫੂਲੰਤ ਜੋਤੀ ਕੈਸੀ ਆਰਤੀ ਹੋਏ ਕੈਸੀ ਪੁਲਾ ਹੀ ਬੋਲਣਾ ਕੈਸੀ ਨਹੀਂ ਕਹਿਣਾ ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ ਭਵ ਖੰਡ ਨਾ ਇਸ ਤਰ੍ਹਾਂ ਨਹੀਂ ਕਹਿਣਾ ਭਵ ਖੰਡਨਾ ਭਵ ਦਾ ਅਰਥ ਹੈ ਡਰ ਨੂੰ ਖੰਡਨਾ ਦੂਰ ਕਰਨ ਵਾਲੀ ਅਨਹਤ ਸਬਦ ਵਾਜੰਤ ਭੇਰੀ ਰਹਾਉ ਸਹਸਤਾਵ ਨੈਨ ਨਨ ਨੈਨ ਹਹ ਤੋਹਿ ਕੋ ਸਹਸ ਮੂਰਤ ਨਨਾ ਏਕ ਤੋਹੀ ਇਹ ਵਿਸਰਾਮ ਧਿਆਨ ਦੇ ਨਾਲ ਲਾਉਣਾ ਸਹਸਤਵ ਨੈਨ ਇਥੇ ਠਮਕ ਲਾ ਦਨੀ ਹੈ ਨਾਨ ਨੈਨ ਹੈ ਤੂ ਹੀ ਕਉ ਇਥੇ ਵਿਸਰਾਮ ਲਾਉਣਾ ਹੈ ਨਾਨ ਪੂਲਾ ਬੋਲਣਾ ਨਨ ਨਹੀਂ ਕਹਿ ਦੇਣਾ ਨਨ ਨੈਨ ਹੈ ਹੈ ਨਹੀਂ ਕਹਿਣਾ ਇਹਨੂੰ ਹਾਹੀ ਦਲਾਵਾ ਹਾਹੀ ਦਲਾਵਾ ਹਾਹਾ ਹਾਹੀ ਸਿਆਰੀ ਹੈ ਇਸ ਤਰ੍ਹਾਂ ਉਚਾਰਨ ਕਰਨਾ ਤੋਹੇ ਦੇ ਲਾਂ ਨਹੀਂ ਲਾਦਨੀ ਤੱਤੇ ਹੋੜਾ ਹਾਹੀ ਲਾਂ ਤੋਹੇ ਤੋਹੇ ਕੋ ਨਹੀਂ ਕਹਿਣਾ ਕਾਓ ਉਚਾਰਨ ਕਰਨਾ ਸਹਿਸਤਵ ਨੈਨ ਨਨ ਨੈਨ ਹੈ ਤੋਹ ਕਾਓ ਸਹਿਸਮੂਰਤ ਨਨਾ ਇੱਕ ਤੋਹੀ ਨਨਾ ਪੋਲਾ ਬੋਲਣਾ ਨੰਨ ਨੰਨਾ ਨਹੀਂ ਕਹਿਣਾ ਹੈ ਨੋ ਨੋ ਏਕ ਤੋਹੀ ਦੇ ਹੋੜਾ ਵੀ ਲੱਗਿਆ ਓਮਕੜ ਵੀ ਲੱਗਿਆ ਇਹ ਦਰਮਿਆਨਾ ਉਚਾਰਨ ਕਰਨਾ ਵਿਚਾਲੜਾ ਜਾਂ ਮੇਲ ਉਚਾਰਨ ਕਰਨਾ ਹੈ ਨਾ ਕਹਿਣਾ ਤੋਹੀ ਨਾ ਕਹਿਣਾ ਤੁਹੀ ਦਰਮਿਆਨਾ ਜਾ ਬੋਲਣਾ ਤੋਹੀ ਸਹਸਤਵ ਨੈਨ ਨਨ ਨੈਨ ਸਹ ਤੋਹਿ ਕੋ ਸਹਸ ਮੂਰਤ ਨਨਾ ਏਕ ਤੋਹੀ ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਸਤਾਵ ਗੰਧ ਏਵ ਚਲਤ ਮੋਹੀ ਇਹ ਯਾਦ ਰੱਖਣੀ ਹੈ ਨੀ ਇਹਦੇ ਵਿੱਚ ਪੰਕਤੀ 'ਚ ਦੋ ਵਿਸਰਾਮ ਹਨ ਬੜੇ ਧਿਆਨ ਦੇ ਨਾਲ ਲਾਉਣੇ ਹਨ ਪਹਿਲਾ ਵਿਸਰਾਮ ਹੈ ਸਹਸ ਪਦ ਬਿਮਲ ਨਨ ਏਕ ਪਦ ਇੱਥੇ ਪਹਿਲਾ ਵਿਸਰਾਮ ਹੈ ਸਹਸ ਪਦ ਪਦ ਪੋਲਾ ਬੋਲਣਾ ਹੈ ਬਿਮਲ ਤੇ ਠਮਕ ਲਾ ਦੇਣੀ ਹੈ ਸਹਸ ਪਦ ਬਿਮਲ ਨਨ ਏਕ ਪਦ ਇੱਥੇ ਪਹਿਲਾ ਵਿਸਰਾਮ ਹੈ ਦੂਜਾ ਹੈ ਗੰਧ ਬਿਨ ਇਥੇ ਠਮਕ ਸਹਸ ਤਵ ਗੰਧ ਇਥੇ ਦੂਸਰਾ ਵਿਸਰਾਮ ਹੈ ਏਵ ਚਲਤ ਮੂਹੀ ਬੋਲਾ ਚਲਤ ਉਚਾਰਨ ਕਰਨਾ ਹੈ ਯਾਨੀ ਵਿਸਰਾਮ ਤੇ ਜਿਆਦਾ ਰੁਕਣਾ ਠਮਕਾਂ ਨੂੰ ਵਿਸਰਾਮ ਨਹੀਂ ਬਣਾਈ ਜਾਣਾ ਕਿਉਂ ساری ਪੰਕਤੀ ਬੋਲਨੀ ਹੈ ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਸ ਤਵ ਗੰਧ ਏਵ ਚਲਤ ਮੂਹੀ सहस पद विमल नन एक पद गंध बिन सहस ताव गंध इव चलत मोही सब मह जोत जोत है सोए तिसदए चांदन सब मह चांदन होए गुर साखी ज्योत प्रगट होए साखी कस के बोलना है गुर साखी ज्योत प्रगट होए ਗੁਰ ਸਾਖੀ ਜੋਤ ਪ੍ਰਗਟ ਹੋਏ ਜੋ ਤਿਸ ਭਾਵੈ ਸੁ ਆਰਤੀ ਹੋਏ ਹਰ ਚਰਨ ਕਵਲ ਮਕਰੰਦ ਲੋਭਿਤ ਮਨੋ ਮਕਰੰਦ ਤੇ ਠਮਕ ਲਾਉਣੀ ਐ ਹਰ ਚਰਨ ਕਵਲ ਮਕਰੰਦ ਲੋਭਿਤ ਮਨੋ ਇਥੇ ਮਨੋ ਤੇ ਵਿਸਰਾਮ ਐ ਹਰ ਚਰਨ ਕਵਲ ਮਕਰੰਦ ਲੋਭਿਤ ਮਨੋ ਅਨੰਦ ਨੂੰ ਮੋਹ ਅਨ ਦਿਨੋਂ ਤੇ ਯਮਕ ਲੱਗ ਜਾਣੀ ਹੈ ਅਨ ਦਿਨੋਂ ਅਨ ਦਿਨੋਂ ਮੋਹ ਆਹੀ ਪਿਆਸਾ ਅਨ ਦਿਨੋਂ ਮੋਹ ਆਹੀ ਪਿਆਸਾ ਕਿਰਪਾ ਜਲ ਦੇ ਨਾਨਕ ਸਾਰਿੰਗ ਕੋ ਹੋਏ ਜਾਤ ਤੇਰਾ ਨਾਏ ਵਾਸਾ ਹੋਏ ਜਾਤ ਇੱਥੇ ਠਮਕ ਲਾ ਦਨੀ ਹੈ ਜਾਤੇ ਨਹੀਂ ਕਹਿ ਦਨਾ ਇਹ ਸੰਬੰਧਕ ਬੋਲਣਾ ਹੈ ਉਏ ਜਾ ਤੇ ਤੇਰਾ ਨਾਇ ਵਸਾ ਰਾਗ ਗੌੜੀ ਪੂਰਬੀ ਮਹੱਲਾ ਚੌਥਾ ਕਾਮ ਕ੍ਰੋਧ ਨਗਰ ਬਹ ਭਰਿਆ ਮੇਲ ਸਾਧੂ ਖੰਡਲ ਖੰਡਾ ਹੈ ਪੂਰਬ ਲਿਖਤ ਲਿਖੇ ਗੁਰ ਪਾਇਆ ਇਹ ਇਸੇ ਤਰ੍ਹਾਂ ਹੀ ਠਮਕ ਲਾਉਣੀ ਹੈ ਪੂਰਬ ਲਿਖਤ ਲਿਖੇ ਇੱਥੇ ਠਮਕ ਲਾ ਦਨੀ ਹੈ ਪੂਰਬ ਲਿਖਤ ਲਿਖੇ ਗੁਰ ਪਾਇਆ ਇੱਥੇ ਵਿਸਰਾਮ ਹੈ ਲਿਖੇ ਗੁਰ ਪਾਇਆ ਨਹੀਂ ਕਹਿਣਾ ਮਨ ਹਾਰ ਲੇਵ ਮੰਡਲ ਮੰਡਾ ਹੈ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ ਅੰਜਲੀ ਅੜੇ ਉੱਤੇ ਟਿੱਪੀ ਹੈ ਕਸਕੇ ਵਿਚਾਰਨ ਕਰਨਾ ਹੈ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ ਪੁੰਨ ਥੋੜਾ ਜਿਹਾ ਕਸਕੇ ਬੋਲਣਾ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ ਕਰ ਡੰਡਾਤ ਉਨ ਦਾ ਵੱਡਾ ਹੈ ਰਹਾਉ ਸਾਖਤ ਹਰ ਰਸ ਸਾਦ ਨਾ ਜਾਣਿਆ ਇਹ ਵੀ ਧਿਆਨ ਨਾਲ ਯਮਕ ਲਾਉਣੀ ਹੈ ਸਾਖਤ ਇਥੇ ਯਮਕ ਲਾ ਦਨੀ ਹੈ ਸਾਖਤ ਹਰ ਰਸ ਸਾਦ ਇਥੇ ਠਮਕ ਲਾ ਦਨੀ ਹੈ ਨਾ ਜਾਣਿਆ ਸਾਖਤ ਹਰ ਰਸ ਸਾਦ ਨਾ ਜਾਣਿਆ ਤੈਨ ਅੰਤਰ ਹਉਮੈ ਕੰਡਾ ਹੈ ਜੋ ਜੋ ਚੱਲ ਹੈ ਚੁਬਾ ਦੁਖ ਪਾਵਹਿ ਜਮ ਕਾਲ ਸਹ ਸਿਰ ਡੰਦਾ ਹੈ ਇਹਦੀ ਧਿਆਨ ਨਾਲ ਪੰਕਤੀ ਉਚਾਰਨ ਕਰਨੀ ਹੈ ਜਿਉ ਜੋ ਚੱਲ ਹੈ ਚੁਬਾ ਦੁਖ ਪਾਵਹਿ ਯਾਨੀ ਚੁਬਾ ਦੇ ਅੱਗੇ ਵੀ ਥੋੜੀ ਠਮਕ ਲਾ ਦੇਣੀ ਹੈ ਫਿਰ ਉਸ ਤੋਂ ਅੱਗੇ ਵੀ ਬਾਅਦ ਵਿੱਚ ਵੀ ਠਮਕ ਲਾਉਣੀ ਹੈ ਜਿਉ ਜੋ ਚੱਲ ਹੈ ਚੁਬਾ ਦੁਖ ਪਾਵਹਿ ਇੱਥੇ ਵਿਸਰਾਮ ਜਮਕਾਲ ਇਥੇ ਯਮਕ ਲਾਉਣੀ ਹੈ ਜਮਕਾਲ ਸਹ ਨਹੀਂ ਕਹਿਣਾ ਜਮਕਾਲ ਸਹ ਸਿਰ ਡੰਡਾ ਹੀ ਜ ਜ ਚੱਲ ਹੈ ਚੁਬਾ ਦੁਖ ਪਾਵਹਿ ਜਮਕਾਲ ਸਹ ਸਿਰ ਡੰਡਾ ਹੀ ਹਰ ਜਨ ਹਰ ਜਨ ਹਰ ਹਰ ਨਾਮ ਸਮਾਣੇ ਦੁਖ ਜਨਮ ਮਰਨ ਭਾਵ ਖੰਡਾ ਹੀ ਅਬినాਸ਼ੀ ਕੋ ਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾ ਹੈ ਹਮ ਗਰੀਬ ਮਸਕੀਨ ਪ੍ਰਭ ਤੇਰੇ ਹਮ ਗਰੀਬ ਮਸਕੀਨ ਪ੍ਰਭ ਤੇਰੀ ਹਮ ਗਰੀਬ ਮਸਕੀਨ ਪ੍ਰਭ ਤੇਰੇ ਮਸਕੀਨ ਪ੍ਰਭ ਨਹੀਂ ਕਹਿਣਾ ਹੈ ਹਮ ਗਰੀਬ ਮਸਕੀਨ ਪ੍ਰਭ ਤੇਰੇ ਹਰ ਰਾਖ ਰਾਖ ਵੱਡ ਵੱਡਾ ਹੈ ਜਨ ਨਾਨਕ ਨਾਮ ਆਧਾਰ ਠੇਕ ਹੈ ਹਰ ਨਾਮੇ ਹੀ ਸੋਖ ਮੰਡਾ ਹੈ ਰਾਗ ਗੌੜੀ ਪੂਰਬੀ ਮਹੱਲਾ ਪੰਜਵਾ ਕਰੋ ਬੇਨੰਤੀ ਸੁਣੋ ਮੇਰੇ ਮੀਤਾ ਧਿਆਨ ਨਾਲ ਉਚਾਰਨ ਕਰਨਾ ਕਰੋ ਨਹੀਂ ਕਹਿਣਾ ਇਹਨੂੰ ਕਰੋ ਬੇਨੰਤੀ ਲਾਂ ਦੇ ਨਾਲ ਉਚਾਰਨ ਕਰਨਾ ਸੁਣਹ ਹਾਹੇ ਨਾਲ ਉਚਾਰਨ ਕਰਨਾ ਮੇਰੇ मेरे बोलना है, मेरे नहीं कहना मीता करो बेनती सुनो मेरे मीता संत टहल की बेला संत टहल की इथे ठमक ला देनी बेला बेला पोला बोलना है बेला नहीं कह देना इहा खाट चलो हर लाहा इहा खाट चलो हर लाहा ਈਹਾ ਤੇ ਯਮ ਕਲਾ ਦਨੀ ਐ ਖਾਠ ਚੱਲਾ ਹੋ ਇੱਥੇ ਥੋੜਾ ਜਿਹਾ ਠਹਿਰਾ ਹਰ ਲਾਹਾ ਇੱਥੇ ਵੀ ਸਰਾਮ ਆਗੈ ਬਸਨ ਸੋਹਿਲਾ ਅਬਦ ਘਟਾ ਦਿਨ ਸੋ ਰਹਿਣਾਰੇ ਮਨ ਗੁਰ ਮਿਲ ਕਾਜ ਸਵਾਰੇ ਰਹਾਉ ਇਹੋ ਸੰਸਾਰ ਵਿਕਾਰ ਸੁੰਸੀ ਮਹ ਇੱਥੇ ਆਗੈ ਈੜੀ ਸਿਆਰੀ ਹਾਹੀ ਓਂਕੜ ਇਹਨੂੰ ਛੇਤੀ ਬੋਲ ਦੇਣਾ ਇਹੋ ਇਹਨੂੰ ਇਹੋ ਨਹੀਂ ਕਹਿਣਾ ਇਨ ਬੋਲਣਾ ਇਹੋ ਸੰਸਾਰ ਵਿਕਾਰ ਸੰਸੀ ਮਹਿ ਇਹੋ ਸੰਸਾਰ ਵਿਕਾਰ ਸੰਸੀ ਮਹਿ ਤਰਯੋ ਬ੍ਰਹਮ ਗਿਆਨੀ ਜਿਸ ਹੈ ਜਗਾਇ ਪੀ ਆਵੈ ਇਹੋ ਰਸ ਕਥ ਕਥਾ ਤੈਨ ਜਾਨੀ ਜਾ ਕਉ ਆਏ ਸੋਈ ਵਿਹਾਜਹ ਹਰ ਗੁਰਤੀ ਮਨਹਿ ਬਸੇਰਾ ਹਾਂ ਵਿਹਾਜੋ ਨਹੀਂ ਬੋਲਣਾ ਜਾ ਕਉ ਆਈ ਸੂਈ ਵਿਹਾਜਹ ਸਰ ਗੁਰ ਦੀ ਮਨ ਹੈ ਬਸੀਰਾ ਨਿਜ ਘਰ ਮਹਿਲ ਪਾਵੋ ਸੁਖ ਸਹਜੇ ਬਹਰ ਨ ਹੋਏ ਗੋ ਫੇਰਾ ਹੋਏ ਗੋ ਹੋਏ ਗੋ ਕਵਾਂਗੇ ਤਾਂ ਲਾਂ ਲਕੀੜੀ ਦੇ ਹੋਏ ਗੋ ਗੋ ਦਾ ਨਾਲ ਸੰਬੰਧ ਗੋ ਤੋਂ ਡੈਸ਼ ਦੇ ਦੇਣੀ ਹੈ ਨਿਜ ਘਰ ਮਹਿਲ ਪਾਵੋ ਸੁਖ ਸਹਜੇ ਬਹਰ ਨ ਹੋਏ ਗੋ ਫੇਰਾ ਨਿਜ ਘਰ ਮਹਿਲ ਪਾਵੋ ਸੁਖ ਸਹਜੇ ਬਾਹਰ ਨਾ ਹੋਏ ਗੋ ਫੇਰਾ ਅੰਤਰ ਜਾਮੀ ਪੁਰਖ ਵਿਧਾਤੇ ਸਰਦਾ ਮਨ ਕੀ ਪੂਰੇ ਕੀ ਤੇ ਠਮਕ ਲਾ ਦਨੀਆ ਸਰਦਾ ਮਨ ਕੀ ਪੂਰੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਇਹ ਸੁਖ ਮਾਗੇ ਇਹ ਉਚਾਰਨ ਕਰਨਾ ਹੈ ਨਾਨਕ ਦਾਸ ਇਹ ਸੁਖ ਮਾਗੇ ਮੋ ਕਉ ਕਰ ਸੰਤਨ ਕੀ ਤੂਰੇ ਮੋ ਕਉ ਕਰ ਸੰਤਨ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ